आज हश्यापुर जिला प्रशासन वालों आन वाली लोकसभा चुनाव के लिए स्वीप प्रोग्राम के तहत एक नवा प्रोग्राम लॉन्च किया गया यूथ इलेक्शन एम्बेसडर ਇਸ ਪ੍ਰੋਗਰਾਮ ਦੇ ਤਹਿਤ ਅਸੀਂ ਯੂਥ ਇਲੈਕਸ਼ਨ ਐਮਬੈਸਡਰ ਦੇ ਵਜੋਂ ਉਹਨਾਂ ਨੂੰ ਪੋਸਟ ਦਿੱਤੀ ਹੈ ਤੇ ਅਸੀਂ ਇਹਨਾਂ ਇਲੈਕਸ਼ਨ ਐਮਬੈਸਡਰ ਦੀ ਅਟੈਚਮੈਂਟ ਕਰਾ ਰਹੇ ਹਾਂ ਵਿਦ ਆਰਓ ਐਂਡ ਆਰਓ ਅੱਜ ਜਿਵੇਂ ਅਸੀਂ ਇਹਨਾਂ ਦੀ ਆਰਓ ਲੈਵਲ ਤੇ ਅਟੈਚਮੈਂਟ ਕਰਾਈ ਇਹਨਾਂ ਨੂੰ ਇਲੈਕਸ਼ਨ ਦਾ ਸਾਰਾ ਪ੍ਰੋਸੈਸ ਸਮਝਾਇਆ ਗਿਆ ਕਿ ਕਿਸ ਤਰ੍ਹਾਂ ਇਲੈਕਸ਼ਨ ਦੇ ਵਿੱਚ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਵੱਖ-ਵੱਖ ਇਲੈਕਸ਼ਨ ਦੀ ਟੀਮ ਕੀ ਕੀ ਕੰਮ ਕਰਦੀ ਹੈ ਕਿਸ ਤਰ੍ਹਾਂ ਈਵੀਐ ਮਸ਼ੀਨਸ ਤਿਆਰ ਕੀਤੇ ਜਾਂਦੇ ਕਿ ਕਿਸ ਤਰ੍ਹਾਂ ਪੋਲਿੰਗ ਸਟੇਸ਼ਨਸ ਦੀ ਤਿਆਰੀਆਂ ਕੀਤੀਆਂ ਜਾਂਦੇ ਨੇ ਤੇ ਕਿਸ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ ਇਸ ਦੇ ਨਾਲ ਲੀਨਾ ਨੂੰ ਮਾਡਲ ਪੋਲਿੰਗ ਸਟੇਸ਼ਨ ਬਣਾ ਕੇ ਉਸਤੇ ਵੀ ਇੱਕ ਵਿਜ਼ਿਟ ਕਰਾਈ ਗਈ ਤੇ ਹੁਣ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਆਰਓਜ਼ ਨਾਲ ਅਟੈਚਮੈਂਟ ਕਰਕੇ ਉਹਨਾਂ ਨਾਲ ਆਪਣੀ ਐਕਟੀਵਿਟੀ ਕਰਨਗੇ ਉਹ ਦੇਖਣਗੇ ਕਿ ਆਰਓ ਕਿਸ ਤਰ੍ਹਾਂ ਪੋਲਿੰਗ ਸਟੇਸ਼ਨਸ ਨੂੰ ਤਿਆਰ ਕਰਦੇ ਆ ਕਿਸ ਤਰ੍ਹਾਂ ਈਵੀਐ ਮਸ਼ੀਨਸ ਨੂੰ ਪਿਆਰ ਕਰਦੇ ਆ ਤੇ ਕਿਸ ਤਰ੍ਹਾਂ ਪੋਲਿੰਗ ਪਾਰਟੀਆਂ ਨੂੰ ਡਿਸਪੈਚ ਕਰਦੇ ਇਲੈਕਸ਼ਨਸ ਦੇ ਲਈ ਅਸੀਂ ਇਹਨਾਂ ਦੇ ਰਾਹੀਂ ਇੱਕ ਮੈਸੇਜ ਕਨਵੇ ਕਰਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਇਲੈਕਸ਼ਨ ਦੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਇੱਕ ਕੇਵਲ ਸਰਸਰੀ ਤੌਰ ਤੇ ਕੇਵਲ ਜ਼ਿੰਮੇਵਾਰੀ ਦਾ ਅਹਿਸਾਸ ਨਾ ਕਰਾਇਆ ਜਾਵੇ ਪਰ ਉਸ ਤੋਂ ਇਲਾਵਾ ਥੋੜਾ ਡੀਪਲੀ ਜਾ ਕੇ ਕਿ ਕਿਸ ਤਰ੍ਹਾਂ ਸਾਰੀ ਤਿਆਰੀ ਕੀਤੀ ਜਾਂਦੀ ਹੈ ਕਿਸ ਤਰ੍ਹਾਂ ਇਲੈਕਸ਼ਨ ਦਾ ਇੱਕ ਦਿਨ ਜੋ ਹੈ ਇਹਨਾਂ ਵੱਡਾ ਤਿਉਹਾਰ ਮਨਾਇਆ ਜਾਂਦਾ ਹੈ ਕਿਉਂ ਇਲੈਕਸ਼ਨਸ ਨੂੰ ਚੋਣਾਂ ਨੂੰ ਇੱਕ ਪਰਵ ਕਿਹਾ ਗਿਆ ਹੈ देश का गर्व कह गया इस विच -की है इस एक्टिविटीज इन्वॉल्व होंगे यही मकसद से हम सा यूथ इलेक्शन एंबेसडर तैयार हो अपने अपने असैम्बली सैगमेंट्स से वक् वक् लोगों आउटरीच करेंगे ये खास तौर पर यूथ अगे जो यंग वोटर्स हैं फर्स्ट टाइम वोटर्स हैं उन्होंने तक जाके अपना मैसेज कन्वे करेंगे कि किस तरह वोट साधिकार है सू इसकी एक्सरसाइज सू वोट रइट एक्सरसाइज करना कि ज़्यादा जरूरी है ਤੇ ਕਿਸ ਤਰ੍ਹਾਂ ਚ ਉਹਨਾਂ ਦੀ ਸਾਰੀ ਤਿਆਰੀਆਂ ਕੀਤੀਆਂ ਜਾਂਦੀਆਂ ਨੇ ਮੈਂ ਹੁਸ਼ਾਪੁਰ ਲੋਕ ਸਭਾ ਦੇ ਸਾਰੇ ਹੀ ਵੋਟਰਸ ਨੂੰ ਅਪੀਲ ਕਰਦੇ ਹਾਂ ਕਿ ਆਉਣ ਵਾਲੀ 1 ਜੂਨ ਨੂੰ ਆਪਣੀ ਵੋਟ ਜ਼ਰੂਰ ਕਾਸਟ ਕਰੋ ਓਟ ਹੀ ਜੋ ਹੈ ਉਹ ਤੁਹਾਡੀ ਆਵਾਜ਼ ਹੈ ਇਹ ਹੀ ਤੁਹਾਡਾ ਅਧਿਕਾਰ ਹੈ ਅਸੀਂ ਸਾਰੇ ਮਿਲ ਕੇ ਇੱਕ ਜ਼ਿੰਮੇਵਾਰ ਸਰਕਾਰ ਬਣਾਈਏ ਥੈਂਕ ਯੂ ਇਟ ਵਾਸ ਅ ਗੋ ਟੂ ਐਕਸਪੀਰੀਅੰਸ ਫਾਰ ਮੀ ਐਂਡ ਆਲਸੋ ਥਿਸ ਇਨੀਸ਼ੀਏਟਿਵ ਵਿਲ ਮੇਕ ਅ ਮਾਸ ਅਵੇਅਰਨੈਸ ਅਮੰਗ ਦਾ ਯੂਥ ਅਬਾਊਟ ਦਾ ਇਲੈਕਸ਼ਨ ਐਂਡ ਥੇਅਰ ਵੋਟਿੰਗ ਰਾਈਟਸ ਮੈਂ ਇੱਕ ਕੰਢੀਅਰੀ ਤੋਂ ਬਿਲੋਂਗ ਕਰਦੀ ਆ ਤੇ ਅੱਜ ਇੱਥੇ ਆ ਕੇ ਇਸ ਮੀਟਿੰਗ 'ਚ ਆ ਕੇ ਮੈਨੂੰ ਬਹੁਤ ਵਧੀਆ ਲੱਗਾ ਕਿਉਂਕਿ ਮੈਨੂੰ ਕਾਫੀ ਚੀਜ਼ਾਂ ਬਾਰੇ ਨਹੀਂ ਪਤਾ ਸੀਗਾ ਜਿਹੜਾ ਸਾਨੂੰ ਸਰ ਨੇ ਮੈਮ ਨੇ ਬਰੀਫ ਕੀਤਾ ਬਹੁਤ ਵਧੀਆ ਤਰੀਕੇ ਨਾਲ ਬਰੀਫ ਕੀਤਾ ਕਿ ਮੈਂ ਸਾਰਿਆਂ ਨੂੰ ਇਹੀ ਜਾਗਰੂਤ ਕਰਨਾ ਚਾਹੁੰਦਾ ਕਿ ਸਾਡੀ ਇੱਕ ਇੱਕ ਵੋਟ ਇੰਨੀ ਕੀਮਤੀ ਹੈ ਕਿ ਉਹਦੇ ਨਾਲ ਅਸੀਂ ਇਹ ਫੈਸਲਾ ਲੈ ਸਕਦੇ ਹਾਂ ਅਸੀਂ ਆਪਣੀ ਸਰਕਾਰ ਬਣਾ ਸਕਦੇ ਹਾਂ ਖੁਦ ਦੀ ਤੇ ਮੈਂ ਸਾਰਿਆਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਆਪਣੀ ਵੋਟ ਪਾਓ ਚੋਣਾਂ ਦਾ ਮਹੱਤਵ ਚੋਣਾਂ ਦੇ ਬਾਰੇ ਬਹੁਤ ਹੀ ਡੂੰਘਾਈ ਦੇ ਵਿੱਚ ਜਾਣਕਾਰੀ ਪ੍ਰਾਪਤ ਹੋਈ ਉਸ ਤੋਂ ਬਾਅਦ ਅਸੀਂ ਰੇਲਵੇ ਮੰਡੀ ਸਕੂਲ ਦੇ ਵਿੱਚ ਜੋ ਕਿ ਮਾਡਰਨ ਪੋਲਿੰਗ ਬੂਥ ਬਣਿਆ ਆ ਤੇ ਉਹ ਦੇਖਿਆ ਬ੍ਰੀਫਲੀ ਮੈਨੂੰ ਚੰਗੀ ਬ੍ਰੀਫਲੀ ਪੂਰੀ ਨੌਲੇਜ ਹੋਈ ਤੇ ਬਹੁਤ ਜ਼ਿਆਦਾ ਵਧੀਆ ਲੱਗਾ ਕਾਫੀ ਕੁਝ ਸਿੱਖਣ ਨੂੰ ਮਿਲਿਆ ਤੇ ਇਹ ਵੀ ਕੁਝ ਕੁਝ ਪੁਆਇੰਟਸ ਪਤਾ ਲੱਗੇ ਕਿ ਕਿਵੇਂ ਮੈਂ ਪਬਲਿਕ ਨੂੰ ਅਵੇਅਰ ਕਰ ਸਕਦੀਆਂ ਕਿਵੇਂ ਮੈਂ ਆਪਣੇ ਕਾਲੀਗਸ ਨੂੰ ਅਵੇਅਰ ਕਰਾਂਗੀ VOTING ਦੇ ਲਈ ਥੈਂਕ ਯੂ ਮੈਂ ਹਾਰਦੂ ਮਾਰਤ ਹੈ